ਪਟਿਆਲਾ ਦੇ ਵਿੱਚ ਹਿੰਦੂ ਸੰਗਠਨ ਆਹਮੋ ਸਾਹਮਣੇ, ਸ਼ਿਵਰਾਤਰੀ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਹੰਗਾਮਾ ਹੋਇਆ। ਹਿੰਦੂ ਸੰਗਠਨਾਂ ਨੇ ਕੀਤੀ ਆਪਸ ਦੇ ਵਿੱਚ ਧੱਕਾ ਮੁੱਕੀ, ਮੌਕੇ ਤੇ ਲੋਕਾਂ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ਿਵਰਾਤਰੀ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਹੰਗਾਮਾ ਹੋਇਆ। ਦੱਸ ਦਈਏ ਕਿ ਪਟਿਆਲਾ ਦੇ ਵਿੱਚ ਹਿੰਦੂ ਸੰਗਠਨ ਆਹਮੋ ਸਾਹਮਣੇ ਹੋਇਆ। ਸ਼ਿਵਰਾਤਰੀ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਇਹ ਕਾਫੀ ਜ਼ਿਆਦਾ ਹੰਗਾਮਾ ਹੋਇਆ। ਫਿਲਹਾਲ ਉਹਨਾਂ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਪਟਿਆਲਾ ਦੇ ਵਿੱਚ ਇਹ ਹੰਗਾਮਾ ਹੋਇਆ, ਹਿੰਦੂ ਸੰਗਠਨ ਆਹਮੋ ਸਾਹਮਣੇ ਹੋਇਆ। ਬਾਜ਼ਾਰ ਦੇ ਵਿੱਚ ਇਹ ਹੰਗਾਮਾ ਕੀਤਾ ਗਿਆ ਹਿੰਦੂ ਸੰਗਠਨ ਦੇ ਵੱਲੋਂ, ਜਿੱਥੇ ਕਿ ਆਪਸ ਦੇ ਵਿੱਚ ਉਹਨਾਂ ਦੇ ਧੱਕਾ ਮੁੱਕੀ ਵੀ ਹੋਈ ਹੈ, ਇੱਕ ਦੂਸਰੇ ਨਾਲ ਹੱਥੋਂ ਪਾਈ ਵੀ ਹੋਈ ਹੈ। ਸੋ ਮੌਕੇ ਤੇ ਲੋਕਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਪ੍ਰਸ਼ਾਸਨ ਵੀ ਉੱਥੇ ਪਹੁੰਚਿਆ ਤੇ ਲੋਕਾਂ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਪਟਿਆਲਾ ਦੇ ਵਿੱਚ ਹਿੰਦੂ ਸੰਗਠਨ ਆਹਮੋ ਸਾਹਮਣੇ ਆਇਆ। ਸ਼ਿਵਰਾਤਰੀ ਨੂੰ ਲੈ ਕੇ ਬਾਜ਼ਾਰ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਕੀਤਾ ਗਿਆ, ਧੱਕਾ ਮੁੱਕੀ ਵੀ ਹੋਈ ਹੈ ਇਹਨਾਂ ਦੀ ਆਪਸ ਦੇ ਵਿੱਚ।
ਪ੍ਰਾਈਵੇਟ ਪਰਚੀ ਹੈ ਜੀ ਇਹ।
ਕੀ ਮਸਲਾ ਕੀ ਹੋਇਆ ਜੀ ਹੁਣ?
ਇਹ ਜੀ ਆ ਕੋਈ ਬੰਦਾ ਹੈ ਰਜੇਸ਼ ਕੇਹਰ, ਜਿਹਨੂੰ ਕਿ ਨਿਸ਼ਕਾਸਿਤ ਕੀਤਾ ਹੋਇਆ ਹੈ ਪਿਛਲੇ ਤਿੰਨ ਚਾਰ ਮਹੀਨੇ ਤੋਂ। ਇਸ ਨੂੰ ਕਾਲੀ ਮਾਤਾ ਮੰਦਿਰ ਜਿਹੜਾ ਨੀਚੇ ਲੰਗਰ ਭਵਨ ਦੇ ਕੋਲੇ ਦਾ ਦਫ਼ਤਰ ਸੀ, ਉੱਥੋਂ ਵੀ ਇਹਨੂੰ ਕੱਢਤਾ। ਇਹ ਬੰਦਾ ਅੱਜ ਉਰੇ ਆ ਕੇ ਬਾਜ਼ਾਰ ਦੇ ਵਿੱਚ ਨਕਲੀ ਸ਼ੋਭਾ ਯਾਤਰਾ ਦੀ ਪਰਚੀਆਂ ਕੱਟ ਕੇ ਪੈਸੇ ਇਕੱਠੇ ਕਰ ਰਿਹਾ ਸਵਰਨ ਪਾਲਕੀ ਦੇ ਨਾਮ ਤੇ। ਚੋਰ ਪਾਰਟੀ ਹੈ ਜੀ ਇਹ।
ਦਾ ਹੰਗਾਮਾ ਕੀਤਾ ਗਿਆ। ਜੀ ਜੀ ਹਰਿੰਦਰ, ਤੁਹਾਡੇ ਤੱਕ ਆਵਾਜ਼ ਪਹੁੰਚ ਰਹੀ ਹੈ?
ਜੀ ਬਿਲਕੁਲ ਬਿਲਕੁਲ।
ਜੀ, ਬਾਜ਼ਾਰ ਦੇ ਵਿੱਚ ਹੰਗਾਮਾ ਹੋਇਆ, ਕੀ ਕੁਝ ਹੋਰ ਜਾਣਕਾਰੀ ਮਿਲ ਪਾਈ ਹੈ?
ਜੀ ਬਿਲਕੁਲ, ਪਰ ਮੈਂ ਦੱਸਣਾ ਚਾਹਾਂਗਾ ਪਿਛਲੇ ਤਰਤਾਲੀ ਚੁਤਾਲੀ ਸਾਲ ਤੋਂ ਜਿਹੜਾ ਮਹਾ ਸ਼ਿਵਰਾਤਰੀ ਦਾ ਜਿਹੜਾ ਸ਼ੋਭਾ ਯਾਤਰਾ ਹੈਗੀ ਹੈ ਪਟਿਆਲੇ 'ਚ ਕਾਫੀ ਧੂਮਧਾਮ ਨਾਲ ਮਨਾਈ ਜਾਂਦੀ ਹੈ, ਲੇਕਿਨ ਪਿਛਲੇ ਦਿਨੋਂ ਜਿਹੜੇ ਬ੍ਰਹਮਾਨੰਦ ਗਿਰੀ ਜੀ ਮਹਾਰਾਜ ਜੀ ਸੀਗੇ ਉਹ ਬ੍ਰਹਮਲੀਨ ਹੋ ਚੁੱਕੇ ਸੀਗੇ। ਲੇਕਿਨ ਉਸ ਤੋਂ ਬਾਅਦ ਜਿਹੜਾ ਹਿੰਦੂ ਸੰਗਠਨ ਦੇ ਵਿੱਚ ਜਿਹੜਾ ਹੈਗਾ ਉਹ ਜਿਹੜਾ ਦੋ ਗਰੁੱਪ ਜਿਹੜੇ ਹੈ ਉਹ ਜਿਹੜੇ ਬਣ ਗਏ ਸੀਗੇ, ਜਿਸ ਨੂੰ ਲੈ ਕੇ ਜਿਹੜਾ ਅੱਜ ਹੀ ਇੱਕ ਗਰੁੱਪ ਵੱਲੋਂ ਜਿਹੜਾ ਸ਼ਿਵਰਾਤਰੀ ਦਾ ਜਿਹੜਾ ਨਿਮੰਤਰਣ ਕਾਰਡ ਜਿਹੜਾ ਉਹ ਇਸ਼ੂ ਕੀਤਾ ਜਾਂਦਾ। ਉਸ ਤੋਂ ਬਾਅਦ ਉਹਨਾਂ ਨੇ ਕਾਲੀ ਦੇਵੀ ਮੰਦਿਰ ਜਿਹੜਾ ਮੱਥਾ ਟੇਕਣਾ ਸੀਗਾ, ਲੇਕਿਨ ਰਸਤੇ ਦੇ ਵਿੱਚ ਜਿਹੜੀ ਹੈ ਇੱਕ ਸੰਗਠਨ ਜਿਹੜਾ ਇਸ ਨੂੰ ਲੈ ਕੇ ਜਿਹੜਾ ਕਲੈਕਸ਼ਨ ਕਰ ਰਹੀ ਹੈ, ਸ਼ਿਵਰਾਤਰੀ ਨੂੰ ਲੈ ਕੇ ਜਿਹੜੀ ਹੈ ਕਲੈਕਸ਼ਨ ਕਰ ਰਹੀ, ਲੇਕਿਨ ਉਸ ਤੋਂ ਬਾਅਦ ਜਿਹੜਾ ਆਹਮਣੇ ਸਾਹਮਣੇ ਹੋਏ ਤਾਂ ਇੱਕ ਪਾਰਟੀ ਨੇ ਦੂਸਰੀ ਜਿਹੜਾ ਸੰਗਠਨ ਹੈ ਉਸ ਦੇ ਉੱਤੇ ਇਲਜ਼ਾਮ ਲਗਾਏ ਨੇ ਵੀ ਇਹ ਜਿਹੜਾ ਹੈਗਾ ਕਲੈਕਸ਼ਨ ਜਿਹੜਾ ਨਹੀਂ ਕਰ ਸਕਦੇ। ਸਾਰੇ ਬਾਜ਼ਾਰ ਜਿਹੜਾ ਹੈਗਾ ਪਟਿਆਲੇ ਦੇ ਵਿੱਚ ਜਿਹੜੀ ਹੈ ਹਿੰਦੂ ਸੰਗਠਨ ਆਪਣੇ ਆਹਮਣੇ ਸਾਹਮਣੇ ਹੁੰਦੇ ਜਿਹੜੇ ਆ ਦਿਖਾਈ ਦਿੰਦੇ, ਔਰ ਮੌਕੇ ਤੇ ਹੀ ਜਿਹੜਾ ਹੈਗਾ ਪੁਲਿਸ ਆਉਂਦੀ ਹੈ। ਉਸ ਤੋਂ ਬਾਅਦ ਪੁਲਿਸ ਜਿਹੜੀ ਹੈ ਉਹਨਾਂ ਦੋਨਾਂ ਸੰਗਠਨਾਂ ਦੇ ਜਿਹੜੇ ਮੇਨ ਹੈਗੇ ਨੇ ਉਹਨਾਂ ਨੂੰ ਥਾਣੇ ਦੇ ਵਿੱਚ ਬੁਲਾ ਕੇ ਉਹਨਾਂ ਤੋਂ ਬਾਅਦ ਜਿਹੜੀ ਪੁੱਛਗਿੱਛ ਜਿਹੜੀ ਹੈ ਇਸ ਵਕਤ ਜਿਹੜੀ ਹੈ ਚੱਲ ਰਹੀ। ਜੀ ਪਰਮ।
ਜੀ ਬਿਲਕੁਲ, ਜਿਹੜਾ ਕਿ ਕਾਫੀ ਜ਼ਿਆਦਾ ਹੰਗਾਮਾ ਹੋਇਆ, ਧੱਕਾ ਮੁੱਕੀ ਵੀ ਹੋਈ ਇੱਕ ਦੂਸਰੇ ਨਾਲ, ਤਾਂ ਪੁਲਿਸ ਵੱਲੋਂ ਹੁਣ ਜਿਹੜੀ ਕਿ ਕਾਰਵਾਈ ਕੀਤੀ ਜਾ ਰਹੀ। ਫਿਲਹਾਲ ਜਿਹੜਾ ਕਿ ਮਾਹੌਲ ਇਸ ਵੇਲੇ ਸ਼ਾਂਤ ਹੈ ਜਾਂ ਫਿਰ ਹਜੇ ਵੀ ਉਸੇ ਤਰੀਕੇ ਦੀ ਸਥਿਤੀ ਹੈ?
ਦੇਖੀਏ, ਬਿਲਕੁਲ ਜਿਹੜਾ ਪਟਿਆਲੇ ਦੇ ਬਾਜ਼ਾਰ ਦੇ ਵਿੱਚ ਪੰਦਰਾਂ ਵੀਹ ਮਿੰਟ ਜਿਹੜਾ ਮਾਹੌਲ ਹੈ ਉਹ ਜਿਹੜਾ ਕਾਫੀ ਜਿਹੜਾ ਤਣਾਅਪੂਰਨ ਇੱਕ ਵਾਰੀ ਹੋ ਗਿਆ, ਜਦੋਂ ਇਹ ਆਹਮਣੇ ਸਾਹਮਣੇ ਜਿਹੜੇ ਹਿੰਦੂ ਸੰਗਠਨ ਹੋ ਜਾਂਦੇ, ਇੱਕ ਸੰਗਠਨ ਜਿਹੜਾ ਕਲੈਕਸ਼ਨ ਕਰ ਰਿਹਾ ਔਰ ਦੂਸਰਾ ਜਿਹੜਾ ਅੱਜ ਹੀ ਜਿਹੜੀ ਹੈ ਸ਼ੁਰੂਆਤ ਕਰਦਾ। ਸੋ ਮੌਕੇ ਤੇ ਜਿਹੜਾ ਪੰਜ ਸੱਤ ਮਿੰਟ ਜਿਹੜਾ ਜੇ ਧੱਕਾ ਮੁੱਕੀ ਜ਼ਰੂਰ ਇਹਨਾਂ ਦੇ ਵਿੱਚ ਚੱਲੀ ਕਲੈਕਸ਼ਨ ਨੂੰ ਲੈ ਕੇ, ਲੇਕਿਨ ਉਸ ਤੋਂ ਬਾਅਦ ਜਿਹੜਾ ਮੌਕੇ ਤੇ ਜਿਹੜਾ ਪਟਿਆਲਾ ਪੁਲਿਸ ਜਿਹੜੀ ਆ ਪਹੁੰਚਦੀ ਹੈ ਔਰ ਦੋਨਾਂ ਸੰਗਠਨਾਂ ਦੇ ਜਿਹੜੇ ਮੇਨ ਹੈਗੇ ਉਹਨਾਂ ਨੂੰ ਥਾਣੇ ਦੇ ਵਿੱਚ ਬੁਲਾਇਆ ਜਾਂਦਾ, ਕਿਸ ਕੋਲ ਜਿਹੜੀ ਪਰਮਿਸ਼ਨ ਹੈਗੀ ਆ ਔਰ ਕਿਸ ਕੋਲ ਨਹੀਂ ਹੈਗੀ।
ਜੀ
ਉਹ ਕੋਲ ਫਿਲਹਾਲ ਇਹ ਜਿਹੜਾ ਜਾਂਚ ਦਾ ਇੱਕ ਵਿਸ਼ਾ ਬਣਿਆ, ਜਿਹੜੀ ਪਟਿਆਲਾ ਪੁਲਿਸ ਜਿਹੜੀ ਹੈਗੀ ਆ ਇਸ ਨੂੰ ਜਾਂਚ ਦੇ ਤੌਰ ਤੇ ਫਿਲਹਾਲ ਲੈ ਕੇ ਗਈ ਹੈ। ਜੀ।
ਜੀ ਜੀ ਹਰਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।